ਮਚਿਓ ਜੁਧ ਸੁਧੰ ਬਹਿ ਸ਼ਸਤਰ ਘਾਤੰ ਗਿਰੇ ਅਦ ਵਦੰ ਸਨੱਧੰ ਬਿਪਾਤੰ। ਗਿਰੇ ਹੀਰ ਚੀਰੰ ਸੋ ਬੀਰੰ ਰਜਾਣੰ ਕਟੇ ਅਦ ਅਦੰ ਛੁਟੰ ਰੁਦਰ ਧਿਆਨੰ।
ਛੁਟੇ ਰੁਦਰ ਧਿਆਨ।
ਛੁਟੇ ਟਿੱਪੀ ਹੈ ਜੀ। ਛੁਟੇ ਰੁਦਰ ਧਿਆਨੰ ਗਿਰੇ ਖੇਤਰ ਖਤਰਾਣ ਖੱਤਰੀ ਖਤਰਾਣੰ ਬਜੀ ਭੇਰ ਪੁੰਕਾਰ ਦਰੁਕਿਆ ਨਿਸ਼ਾਣੰ। ਕਰੇ ਪੈਜ ਵਾਰੰ।
ਕਰੈ ਦਨਾਈਆਂ ਲਾਓ, ਕਰੈ ਪੈਜ ਵਾਰੰ।
ਕਰੈ ਪੈਜ ਵਾਰੰ ਪ੍ਰਚਾਰੈ ਸੋ ਬੀਰੰ ਫਿਰੇ ਰੁੰਡ ਮੁੰਡੰ ਤਣੰ ਤਛ ਤੀਰੰ। ਬਿਬੇ ਦੰਤ ਵਰਮੰ ਪ੍ਰਛੇ ਦੈਤ ਨਾਨੰ।
ਪ੍ਰਛੇਦੈ ਤਨਾਨੰ, ਪ੍ਰਛੇਦੈ ਤਨਾਨੰ।
ਬਿਬੇ ਦੰਤ ਵਰਮੰ ਪ੍ਰਛੇਦੈ ਤਨਾਨੰ ਕਰੈ ਮਰਦ।
ਹਾਂਜੀ।
ਬਿਬੇ, ਬਿਬੇ ਇੱਥੇ।
ਬਿਬੇ ਦੰਤ ਵਰਮੰ ਪ੍ਰਛੇਦੈ ਤਨਾਨੰ। ਹਾਂਜੀ।
ਭੇਦੰਤ ਕਹਿੰਦੇ ਆ ਜੀ।
ਭੇਦੰਤ ਬਿਬੇ ਪਾਠ ਵੀਰ, ਬਿਬੇ ਦੰਤ ਵਰਮੰ।
ਬਿਬੇ ਦੰਤ ਵਰਮੰ ਪ੍ਰਛੇਦੈ ਤਨਾਨੰ ਕਰੈ ਮਰਦਨੰ ਅਰਦਨੰ ਮਰਦਮਾਨੰ।
ਪ੍ਰਛੇਦੈ ਤਨਾਨੰ।
ਕਟੇ ਚਰਮ ਬਰਮੰ ਛੁਟੇ ਚੌਰ ਚਾਰੰ ਗਿਰੇ ਵੀਰ ਧੀਰੰ ਛੁਟੇ ਸ਼ਸਤਰ ਧਾਰੰ। ਜਿਣਿਓ ਕਾਸ਼ ਕੀਸ਼ੰ ਹਣਿਓ ਸਰਬ ਸੈਨੰ ਬਰੀ ਪੱਤਰਕਾ ਤਾਹ ਕੰਪਿਓ।
ਪੁੱਤਰਕਾ, ਪੁੱਤਰਕਾ।
ਪੁੱਤਰਕਾ।
ਆ ਪੁੱਤਰਕਾ ਕਰ ਲਿਓ ਵੀਰ, ਪੱਤਰਕਾ ਹੋਣਾ।
ਬਰੀ ਪੁੱਤਰਕਾ ਤਾਹ ਕੰਪਿਓ ਤ੍ਰੈਨੈਨੰ। ਭਇਓ ਮੇਲ ਗੇਲੰ ਮਿਲੇ ਰਾਜ ਰਾਜੰ ਭਈ ਮਿੱਤਰ ਚਾਰੰ ਸਰੇ ਸਰਬ ਕਾਜੰ ਮਿਲੀ ਰਾਜ ਦਾਜੰ ਸੋ ਦਾਸੀ ਅਨੂਪੰ। ਮਹਾ ਵਿਦਿਆਵੰਤੀ ਅਪਾਰੰ ਸਰੂਪੰ ਮਿਲੇ ਹੀਰ ਚੀਰੰ ਕਿਤੇ ਸਿਆਉ ਕਰਨੰ। ਮਿਲੇ ਮਤ ਦੰਤੀ ਕਿਤੇ ਸੇਤ ਵਰਨੰ ਕਰਿਓ ਵਿਆਹ ਰਾਜਾ ਭਇਓ ਸੋ ਪ੍ਰਸੰਨੰ। ਭਲੀ ਭਾਂਤ ਪੋਖੇ ਦਿਜੰ ਸਰਬ ਅੰਨੰ ਕਰੇ ਭਾਂਤ ਭਾਂਤੰ ਮਹਾ ਗੱਜ ਦਾਨੰ। ਭਏ ਦੋਏ ਪੁੱਤਰੰ ਮਹਾ ਰੂਪ ਮਾਨੰ ਲਖੀ ਰੂਪਵੰਤੀ ਮਹਾਰਾਜ ਦਾਸੀ ਮਨੋ ਚੀਰ ਕੈ ਚਾਰ ਚੰਦਰਾ ਨਿਕਾਸੀ। ਲਹਿ ਚੰਚਲਾ ਚਾਰ ਵਿਦਿਆ ਲਤਾ ਸੀ। ਲਤਾ ਸੀ।
ਹਾਂ, ਲਤਾ ਸੀ।
ਲਹਿ ਚੰਚਲਾ ਚਾਰ ਵਿਦਿਆ ਲਤਾ ਸੀ ਕਿਦੋ ਕੰਜ ਕੀ ਮਾਝ ਸੋਭਾ ਪ੍ਰਕਾਸ਼ੀ। ਕਿਦੋ ਫੂਲ ਮਾਲਾ ਲਖੈ ਚੰਦਰਮਾ ਸੀ। ਕਿਦੋ ਪਦਮਨੀ ਮੈਂ ਬਣੀ ਮਾਲਤੀ ਸੀ। ਕਿਦੋ ਪੁਹਪ ਧੰਨਿਆ ਫੁੱਲੀ ਰਾਏ ਬੇਲੰ ਤਜੇ ਅੰਗ ਤੇ ਬਾਸ ਚੰਪਾ ਫੁਲੇਲੰ।
ਕਿਦੋ ਦੇਵ ਕੰਨਿਆ ਪ੍ਰਿਥੀ ਲੋਕ ਡੋਲੇ, ਕਿਦੋ ਜਛਨੀ ਕਿੰਨਰਨੀ ਸਿਉ ਕਲੋਲੇ। ਕਿਦੋ ਰੁਦਰ ਬੀਜੰ ਫਿਰੈ ਮੱਧ ਬਾਲੰ, ਕਿਦੋ ਪੱਤਰ ਪਾਨੰ ਨਚੈ ਕੌਲ ਨਾਲੰ। ਕਿਦੋ ਰਾਗ ਮਾਲਾ ਰਚੀ ਰੰਗ ਰੂਪੰ, ਕਿਦੋ ਇਸਤਰ ਰਾਜਾ ਰਚੀ ਭੂਪ ਭੂਪੰ। ਕਿਦੋ ਨਾਗ ਕੰਨਿਆ ਕਿਦੋ ਬਾਸਵੀ ਹੈ, ਕਿਦੋ ਸੰਖਨੀ ਚਿਤਰਨੀ ਪਦਮਨੀ ਹੈ। ਲਸੈ ਚਿਤਰ ਰੂਪੰ ਬਚਿੱਤਰੰ ਅਪਾਰੰ, ਮਹਾਰੂਪਵੰਤੀ ਮਹਾਜੋਵਨਾਰੰ। ਮਹਾਗਿਆਨਵੰਤੀ ਸੋ ਵਿਗਿਆਨ ਕਰਮੰ, ਪੜੈ ਕੰਠ ਵਿਦਿਆ ਸੋ ਵਿਦਿਆਦ ਧਰਮੰ। ਲਖੀ ਰਾਜ ਕੰਨਿਆਨ ਤੇ ਰੂਪਵੰਤੀ, ਲਸੈ ਜੋਤ ਜਵਾਲਾ ਅਪਾਰੰ ਅਨੰਤੀ। ਲਖਿਓ ਤਾਹੇ ਜਨਮੇਜੈ ਆਪ ਰਾਜੰ, ਕਰੇ ਪਰਮ ਭੋਗੰ ਦੀਏ ਸਰਬ ਸਾਜੰ। ਬੜਿਓ ਨੇਹ ਤਾਸੋ ਤਜੀ ਰਾਜ ਕੰਨਿਆ, ਹੁਤੀ ਸਿਸ਼ਟ ਕੀ ਦਿਸ਼ਟ ਮਹਿ ਪੁਸ਼ਟ ਧਨਿਆ।